ਸਤਿ ਸ਼੍ਰੀ ਅਕਾਲ, DDS ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੀਵਾਲ। ਖਬਰ ਹੈ ਜੀ ਧੂਰੀ ਤੋਂ।
ਇਹ ਜਿਹੜੇ ਸਟਾਲ ਲੱਗੀ ਹੋਈ ਹੈ ਸਾਰਿਆਂ ਨੇ ਆਰਗੈਨਿਕ ਆਈਟਮਾਂ ਦੀ, ਬਹੁਤ ਵਧੀਆ ਸਟਾਲ ਹੈ। ਹਰ ਹਰ ਸ਼ਨੀਵਾਰ ਨੂੰ ਆਉਂਦੇ ਨੇ, ਟਾਈਮ ਤੇ ਪੂਰਾ ਦਿਨ ਰਹਿੰਦੇ ਨੇ। ਲੋਕਾਂ ਨੂੰ ਸੇਵਾ ਦੇ ਵਿੱਚ ਉਹਨਾਂ ਦੀ ਸੇਲ ਜਿਹੜੀ ਵੱਧਦੀ ਜਾ ਰਹੀ ਹੈ। ਲੋਕਾਂ ਲੋਕ ਇਹਨਾਂ ਦਾ, ਮੈਨੂੰ ਚਾਹੁੰਦਾ ਮੈਂ ਇਹਨਾਂ ਦਾ ਪੂਰਾ ਫਾਇਦਾ ਉਠਾਉਣ ਸਿਹਤ ਲਈ। ਇਹ ਇਹਨਾਂ ਦੀ ਆਈਟਮਾਂ, ਇਹਨਾਂ ਦੀ ਪ੍ਰੈਪਰੇਸ਼ਨ ਕੀਤੀਆਂ ਹੋਈਆਂ ਆਈਟਮਾਂ, ਘਰੇ ਤਿਆਰ ਕੀਤੀਆਂ ਹੋਈਆਂ ਆਈਟਮਾਂ, ਉਹ ਸਾਰਾ ਲਾਭਦਾਇਕ ਨੇ ਸਿਹਤ ਲਈ ਚੰਗੇ।
ਤੁਸੀਂ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਕਿਹੋ ਜਿਹੇ ਪ੍ਰੋਡਕਟ ਲੱਗੇ ਨੇ, ਕਿਵੇਂ ਲੱਗੇ?
ਮੈਨੂੰ ਮੈਂ ਪ੍ਰੋਡਕਟ ਇਹਨਾਂ ਦਾ ਪੱਕਾ ਗਾਹਕ ਹਾਂ। ਹਰ ਹਫ਼ਤੇ ਆਉਣਾ ਮੈਂ, ਕੋਈ ਨਾ ਕੋਈ ਚੀਜ਼ ਲੈ ਕੇ ਜਾਂਦਾ। ਮੈਂ ਇਹਨਾਂ ਤੋਂ ਕੋਈ ਇਹਨਾਂ ਦੀ ਆਈਟਮਾਂ ਦੇ ਨਾਲ ਪੂਰੀ ਪੂਰੀ ਤਸੱਲੀ ਹੈ।
ਕੀ ਨਾਮ ਹੈ ਸਰ ਆਪਣਾ ਜੀ?
ਮੈਂ ਰਮੇਸ਼ ਸ਼ਰਮਾ ਸ਼ਰਮਾ ਲੈਕਚਰਰ ਹਾਂ, ਗੌਰਮੈਂਟ ਸਰਵਿਸ ਤੋਂ ਰਿਟਾਇਰ ਹੋਇਆ। ਇਹ ਜਿਹੜੇ ਸਟਾਲ ਲੱਗੀ ਹੋਈ ਹੈ ਸਾਰਿਆਂ ਨੇ ਆਰਗੈਨਿਕ ਆਈਟਮਾਂ ਦੀ, ਬਹੁਤ ਵਧੀਆ ਸਟਾਲ ਹੈ। ਹਰ ਹਰ ਸ਼ਨੀਵਾਰ ਨੂੰ ਆਉਂਦੇ ਨੇ, ਟਾਈਮ ਤੇ ਪੂਰਾ ਦਿਨ ਰਹਿੰਦੇ ਨੇ। ਲੋਕਾਂ ਨੂੰ ਸੇਵਾ ਦੇ ਵਿੱਚ ਉਹਨਾਂ ਦੀ ਸੇਲ ਜਿਹੜੀ ਵੱਧਦੀ ਜਾ ਰਹੀ ਹੈ। ਲੋਕਾਂ ਲੋਕ ਇਹਨਾਂ ਦਾ, ਮੈਨੂੰ ਚਾਹੁੰਦਾ ਮੈਂ ਇਹਨਾਂ ਦਾ ਪੂਰਾ ਫਾਇਦਾ ਉਠਾਉਣ ਸਿਹਤ ਲਈ। ਇਹ ਇਹਨਾਂ ਦੀ ਆਈਟਮਾਂ, ਇਹਨਾਂ ਦੀ ਪ੍ਰੈਪਰੇਸ਼ਨ ਕੀਤੀਆਂ ਹੋਈਆਂ ਆਈਟਮਾਂ, ਘਰੇ ਤਿਆਰ ਕੀਤੀਆਂ ਹੋਈਆਂ ਆਈਟਮਾਂ, ਉਹ ਸਾਰਾ ਲਾਭਦਾਇਕ ਨੇ ਸਿਹਤ ਲਈ ਚੰਗੇ।
ਤੁਸੀਂ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਕਿਹੋ ਜਿਹੇ ਪ੍ਰੋਡਕਟ ਲੱਗੇ ਨੇ, ਕਿਵੇਂ ਲੱਗੇ?
ਮੈਨੂੰ ਮੈਂ ਪ੍ਰੋਡਕਟ ਇਹਨਾਂ ਦਾ ਪੱਕਾ ਗਾਹਕ ਹਾਂ। ਹਰ ਹਫ਼ਤੇ ਆਉਣਾ ਮੈਂ, ਕੋਈ ਨਾ ਕੋਈ ਚੀਜ਼ ਲੈ ਕੇ ਜਾਂਦਾ। ਮੈਂ ਇਹਨਾਂ ਤੋਂ ਕੋਈ ਇਹਨਾਂ ਦੀ ਆਈਟਮਾਂ ਦੇ ਨਾਲ ਪੂਰੀ ਪੂਰੀ ਤਸੱਲੀ ਹੈ।
ਕੀ ਨਾਮ ਵੀਰੇ ਆਪਣਾ?
ਆਪਣਾ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਜੀ?
ਅਸੀਂ ਨਾਭੇ ਤੋਂ ਆਏ।
ਨਾਭੇ ਤੋਂ ਜੀ।
ਹਾਂਜੀ,
ਤੇ ਕੀ ਚੀਜ਼ ਦੇ ਰਹੇ ਹੋ ਤੁਸੀਂ?
ਆਪਾਂ ਇੱਕ ਤਾਂ ਘਰ ਦੀਆਂ ਬਣੀਆਂ ਹੋਈਆਂ ਸਾਬਣਾਂ ਜੀ, ਇਹ ਬੱਚਿਆਂ ਵਾਸਤੇ, ਬਾਕੀ ਹਰੇਕ ਦੀ ਸਕਿਨ ਵਾਸਤੇ ਅਲੱਗੋ ਅਲੱਗ ਹੈ ਜੀ।
ਅੱਛਾ ਜੀ,
ਆਹ ਘਰ ਦਾ ਬਣਿਆ ਹੋਇਆ ਸਰਫ ਹੈ ਜੀ। ਆਪਣੇ ਦੰਦਾਂ ਵਾਸਤੇ ਚੂਰਨ ਬਣਾਇਆ ਹੋਇਆ ਜੀ, ਜਿਵੇਂ ਦੰਦ ਜਾੜ ਜੂੜਾਂ ਦੁਖਣ ਲੱਗ ਜਾਂਦੀਆਂ, ਬੈ ਬੈ ਆਉਂਦੀ ਆ ਮੂੰਹ ਚੋਂ ਕਿਸੇ ਦੇ, ਤਾਂ ਕਰਕੇ ਸੌਂ ਜਾਓ ਰਾਤ ਨੂੰ, ਪੇਸਟ ਕਰਨ ਦੀ ਲੋੜ, ਹਫ਼ਤੇ 'ਚ ਤੁਹਾਨੂੰ ਰਿਜ਼ਲਟ ਦਊ ਜੀ। ਤੇ ਆਪਾਂ ਪਰੌਂਠਿਆਂ ਵਾਸਤੇ ਆਹ ਮਸਾਲਾ ਬਣਾਇਆ, ਇਕੱਲੇ ਪਰੌਂਠਿਆਂ ਵਾਸਤੇ।
ਅੱਛਾ ਜੀ। ਅੱਛਾ, ਪਰੌਂਠੇ ਵਾਸਤੇ।
ਹਾਂ,
ਤੇ ਪਰੌਂਠੇ ਦਾ ਕੀ ਖਾਸ ਹੈ ਇਹਦੇ ਵਿੱਚ?
ਮਤਲਬ ਜਿਵੇਂ ਘਰ ਦਾ ਧਨੀਆ ਜੀ, ਖੇਤ ਦਾ, ਮੇਥੀ ਜੀ, ਅਜਮੈਣ, ਕਾਲੀ ਮਿਰਚ ਇਹਦੇ ਵਿੱਚ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਆਹ ਕੀ ਚੀਜ਼ ਹੈ ਜੀ?
ਇਹ ਸਰਫ ਹੈ ਜੀ।
ਇਹ ਸਰਫ ਹੈ ਜੀ।
ਅੱਛਾ, ਸਰਫ ਹੈ ਜੀ।
ਜਿਵੇਂ ਪਹਿਲਾਂ ਸੋਡੇ ਨਾਲ ਕੱਪੜੇ ਧੋਂਦੀਆਂ ਸੀ ਲੇਡੀਜ਼, ਜਿਵੇਂ ਹੁਣ ਆਪਾਂ ਬਾਜ਼ਾਰ ਦਾ ਲੈ ਕੇ ਆਉਂਦੇ ਹਾਂ ਸਰਫ, ਉਹਦੇ ਵਿੱਚ ਜਿਹੜਾ ਕੰਧਾਂ ਤੇ ਪੇਂਟ ਕਰਦੇ ਨੇ ਉਹਦੇ ਵਾਲਾ ਚੂਨਾ ਪਾਇਆ ਹੁੰਦਾ ਵੀ ਉਹਨੂੰ ਹੈਵੀ ਬਣਾਉਣ ਵਾਸਤੇ।
ਹਾਂਜੀ ਹਾਂ।
ਇਹਦੇ ਵਿੱਚ ਉਵੇਂ ਕੁਛ ਨਹੀਂ ਹੈਗਾ, ਮਤਲਬ ਸੋਡੇ ਤੋਂ ਤਿਆਰ ਕੀਤਾ ਗਿਆ, ਸਲੇਰੀ ਵਗੈਰਾ ਪਾ ਕੇ, ਲੀਸਾ ਪੋਲ ਪਾ ਕੇ।
ਇਹ ਜਿਹੜਾ ਮਸ਼ੀਨ ਵਗੈਰਾ ਵੀ ਚੱਲਦਾ ਜੀ?
ਹਾਂਜੀ ਹਾਂ।
ਇਹ ਬਦਾਮ ਰੋਗਨ ਆ ਗਿਆ ਜੀ।
ਇਹ ਮੈਂ ਹਰੇਕ ਮਸ਼ੀਨ 'ਚ ਪੈਂਦਾ ਜੀ।
ਹਰੇਕ ਮਸ਼ੀਨ 'ਚ ਪੈਂਦਾ ਜੀ।
ਇਹ ਦੋ ਸੌ ਦਾ ਜੀ, ਇਹ ਸੌ ਦਾ, ਇਹ ਚਾਰ ਸੌ ਦਾ ਅੱਧਾ।
ਜਿਵੇਂ ਮਤਲਬ ਉਹਨਾਂ ਦੇ ਤਾਂ ਨੀਚੇ ਜੰਮ ਜਾਂਦਾ ਜਦੋਂ ਆਪਾਂ ਖੋਲਦੇ ਹਾਂ ਮਸ਼ੀਨ ਨੂੰ,
ਜੇ ਅੱਧਾ
ਹਾਂਜੀ।
ਇਹ ਇਦਾਂ ਦਾ ਕੁਝ ਵੀ ਨਹੀਂ ਹੁੰਦਾ।
ਕਿਲੋ ਦਾ
ਤੁਹਾਡਾ ਮੋਬਾਈਲ ਨੰਬਰ ਵਗੈਰਾ ਕਿਹੜਾ ਜੀ, ਜੇ ਕੋਈ ਸਮਾਨ ਲੈਣਾ ਹੋ ਕਿਸੇ ਨੇ?
ਆਪਣਾ ਚੁਰਾਨਵੇਂ ਸੱਤ ਸੌ ਤਿਰਾਸੀ ਬਹੱਤਰ ਤਿੰਨ ਸੌ ਜੀ, nine four seven eight three seven two three double zero.
ਇਹ ਬਦਾਮ ਰੋਗਨ ਨੱਕ 'ਚ ਪਾਓ, ਆਪਦਾ ਕੱਢ ਕੇ
ਮੇਰਾ ਤੁਸੀਂ ਅੱਜ ਪਹਿਲੀ ਵਾਰ ਆਏ ਹੋ ਨਾ?
ਅੱਜ ਧੂਰੀ ਦੀ ਮੰਡੀ ਆਪਾਂ ਪਹਿਲੀ ਵਾਰ ਲਾਈ ਆ, ਵੈਸੇ ਸੰਗਰੂਰ ਲਾਉਂਦੇ ਆ ਜੀ।
ਠੀਕ ਹੈ ਜੀ।
ਹਾਂ ਜੀ, ਅੱਜ ਧੂਰੀ ਪਹਿਲੀ ਵਾਰ ਆ।
ਕੀ ਨਾਮ ਹੈ ਜੀ?
ਜਗਦੇਵ ਸਿੰਘ ਜੀ, ਪਿੰਡ ਸਤੌਜ। ਨੰਬਰ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਤੇਈ ਅੱਠ ਸੌ ਇਕਾਨਵੇਂ ਜੀ। ਆਪਣੇ ਲਵੇ ਸਰ੍ਹੋਂ ਦਾ ਤੇਲ ਹੁੰਦਾ, ਜਿਵੇਂ ਬਦਾਮ ਦਾ, ਨਾਰੀਅਲ ਦਾ, ਅਲਸੀ ਦਾ, ਤਿਲਾਂ ਦਾ, ਸਾਰੇ ਤੇਲ ਹੁੰਦੇ ਨੇ ਜੀ ਆਪਣੇ ਲਵੇ। ਕੋਲਡ ਪ੍ਰੈਸ, ਲੱਕੜ ਦੇ ਕੋਹਲੂ ਨਾਲ ਕੱਢੇ ਹੋਏ, ਜਿਹਦਾ ਬਹੁਤ ਵਧੀਆ ਰਿਜ਼ਲਟ ਆ, ਬਹੁਤ ਵਧੀਆ ਖੁਸ਼ਬੂ ਆ। ਕੁਛ ਵੀ ਬਣਾਉਣਾ ਜੀ, ਪਿਓਰ ਚੀਜ਼ਾਂ ਨੇ, ਜਿਹਦੇ ਤੱਤ ਨਹੀਂ ਮੱਚੇ ਹੁੰਦੇ, ਕੋਈ ਕੈਮੀਕਲ ਨਹੀਂ, ਬਹੁਤ ਵਧੀਆ ਸਮਾਨ ਆ ਜੀ। ਕੋਈ ਆਪਣੇ ਨਾਲ ਸੰਪਰਕ ਕਰ ਸਕਦਾ, ਪਿੰਡ ਆ ਸਕਦਾ, ਸੰਗਰੂਰ ਆ ਸਕਦਾ ਜੀ, ਕਿਤੇ ਵੀ ਕਨੈਕਟ ਕਰ ਸਕਦਾ। ਨੰਬਰ ਆਪਣਾ ਅਠਾਨਵੇਂ ਇੱਕ ਸੌ ਸਤਵੰਜਾ ਤੇਈ ਅੱਠ ਸੌ ਇਕਾਨਵੇਂ। ਧੰਨਵਾਦ।
ਇਹਨਾਂ 'ਚ ਵੱਖਰਾ ਕੀ ਚੀਜ਼ ਹੈ ਵੀ ਲੋਕ ਇਹਨਾਂ ਨੂੰ ਆਉਣ?
ਵੱਖਰਾ ਜੀ, ਜਿਵੇਂ ਇਹ ਸਰ੍ਹੋਂ ਦਾ ਤੇਲ ਹੈ ਜੀ, ਇਹਦੇ ਤੱਤ ਨਹੀਂ ਮੱਚੇ ਹੋਏ।
ਹਾਂਜੀ,
ਜਦੋਂ ਜਿਹੜੀ ਚੀਜ਼ ਆਪਾਂ ਇਹਦੇ ਦੇ ਵਿੱਚ ਬਣਾਵਾਂਗੇ ਜੀ, ਜਿਵੇਂ ਸਬਜ਼ੀ ਬਣਾ ਲਓ, ਪਕੌੜੇ ਬਣਾ ਲਓ, ਤੁਹਾਨੂੰ ਉਹ ਦੱਸੂ ਤੇ ਉਹਦਾ ਟੈਸਟ ਬਣੂ ਜਾਈ। ਜਿਹੜਾ ਆਪਾਂ ਕਹਿੰਦੇ ਨੇ ਸਵਾਦ ਖਤਮ ਹੋ ਗਿਆ, ਸਵਾਦ ਕਾਹਦਾ ਉਹਨਾਂ ਕੈਮੀਕਲ ਆਉਂਦੇ ਨੇ ਜੀ ਬਾਜ਼ਾਰਾਂ ਦੇ, ਆਪਾਂ ਨੂੰ ਸਾਰਾ ਕੁਝ ਪਤਾ ਜੀ। ਤੇ ਇਹ ਰੀਜਨਲ ਚੀਜ਼, ਜਿਹਦੇ ਤੱਤ ਨਹੀਂ ਮੱਚੇ ਹੋਏ, ਲੱਕੜ ਦੇ ਕੋਹਲੂ ਨਾਲ ਪ੍ਰੋਸੈਸ ਨਾਲ ਕੱਢਿਆ ਹੋਇਆ ਤੇਲ ਹੈ ਜੀ। ਇਹਦੇ ਬਹੁਤ ਦਿਨ ਰਾਤ ਦਾ ਅੰਤਰ ਹੈ ਜੀ, ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ ਹੁੰਦੀ। ਵਧੀਆ ਆਪਾਂ ਤੇ ਸੰਗਰੂਰ ਵੀ ਆਪਣਾ ਹੁੰਦਾ ਜੀ, ਡੀਸੀ ਦਫ਼ਤਰ ਵੀ ਆ ਸਕਦਾ ਕੋਈ, ਤੇ ਕਿਤੋਂ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ।
ਆਪਣੀ ਗਾਰੰਟੀ ਆ ਸੌ ਦੀ ਸੌ ਪਰਸੈਂਟ। ਧੰਨਵਾਦ।
ਕੀ ਨਾਮ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਮੇਰਾ ਪਿੰਡ ਵੇਲਣੀ ਕਲਾਂ ਜੀ, ਨੀਅਰ ਧੂਰੀ। ਆਪਾਂ ਕਾਫੀ ਕਾਫੀ ਪ੍ਰਕਾਰ ਦੇ ਪ੍ਰੋਡਕਟ ਤਿਆਰ ਕਰਦੇ ਹਾਂ ਜੀ, ਜਿਸ ਤਰ੍ਹਾਂ ਇਹ ਮੁਰੱਬਾ ਜੀ, ਇਹ ਔਲੇ ਦਾ ਮੁਰੱਬਾ ਆਪਾਂ ਘਰ ਹੀ ਤਿਆਰ ਕਰਦੇ ਹਾਂ ਵਿਦਆਊਟ ਕੈਮੀਕਲ।
ਠੀਕ ਹੈ ਜੀ।
ਹੋਰ ਕੀ ਪ੍ਰੋਡਕਟ ਹੈ ਆਪਣੇ ਕੋਲ ਜੀ?
ਅਤੇ ਇੱਕ ਐਮਲਾ ਕੈਂਡੀ ਆ ਗਈ ਜੀ।
ਅੱਛਾ ਜੀ।
ਹਾਂਜੀ, ਇੱਕ ਪੀਨਟ ਬਟਰ ਆ ਗਿਆ ਜੀ। ਇਹ ਵੀ ਬਕਾਇਦਾ ਆਪਣੀ ਟ੍ਰੇਨਿੰਗ ਕੇ ਵੀ ਜੀ ਕੇ ਤੋਂ ਲਈ ਹੋਈ ਹੈ ਜੀ।
ਠੀਕ ਹੈ ਜੀ।
ਇਹ ਆਪਾਂ ਘਰੇ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਚੂਰਨ ਹੈ ਜੀ। ਇਹ ਚੂਰਨ ਪੇਟ ਗੈਸ, ਤੇਜ਼ਾਬ, ਕਬਜ਼, ਬਦਹਾਜ਼ਮੀ, ਪੇਟ ਦੀ ਕੋਈ ਵੀ ਸਮੱਸਿਆ ਹੋਵੇ ਉਹਦੇ ਵਾਸਤੇ।
ਠੀਕ ਹੈ। ਤੇ ਕਿੱਦਾਂ ਰਿਸਪੌਂਸ ਆ ਰਿਹਾ ਮੰਡੀ ਦੇ ਵਿੱਚ ਆ ਕੇ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ ਸਾਨੂੰ।
ਕੋਈ ਸੰਦੇਹਾ ਦੇ- ਅ, ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸੁਨੇਹਾ ਇਹੀ ਹੈ ਮਤਲਬ ਕਿ ਚੰਗਾ ਖਾਓ, ਸਿਹਤ ਵਾਸਤੇ ਵਧੀਆ ਗੱਲ ਹੈ ਜੀ, ਸਿਹਤ ਵੀ ਗੁਣਾਕਾਰੀ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਮਾਸਟਰ ਮਿਹਰਾ ਸਿੰਘ ਕੁਮਾਰ।
ਮਾਸਟਰ, ਜਿਹੜੀ ਤੁਸੀਂ ਪਹਿਲ ਮੰਡੀ ਲਗਾਉਣੇ ਹੋ, ਇਹਦਾ ਮੁੱਖ ਮਕਸਦ ਕੀ ਹੈ ਜੀ?
ਇਹਦਾ ਮੁੱਖ ਮਕਸ- ਮਕਸਦ ਹੈਗਾ ਜੀ ਤੰਦਰੁਸਤ ਪੰਜਾਬ। ਵੀ ਜਿਹੜੇ ਲੋਕ ਹੁਣ ਤੁਸੀਂ ਹੋਮੀ ਭਾਭਾ ਹਸਪੀਟਲ ਦੇਖੋ, ਉੱਥੇ ਕੈਂਸਰ ਵਾਲੇ ਮਰੀਜ਼ਾਂ ਦਾ ਮੇਲਾ ਲੱਗਿਆ ਪਿਆ। ਇੰਨੇ ਮਤਲਬ ਡਾਕਟਰ ਉਹਨਾਂ ਨੂੰ ਟਾਈਮ ਨਹੀਂ ਦੇ ਰਹੇ, ਬਹੁਤ ਬਹੁਤ ਟਾਈਮ ਲੱਗ ਰਿਹਾ। ਅਤੇ ਸਾਡਾ ਇਹ ਹੈ ਵੀ ਔਰਗੈਨਿਕ ਖਾਓ, ਆ ਘਰੇ ਆਪ ਉਗਾਓ ਜਾਂ ਜਿਹੜੇ ਕਿਸਾਨ ਉਗਾਉਂਦੇ ਨੇ ਉਹਨਾਂ ਤੋਂ ਪ੍ਰਾਪਤ, ਤਾਂ ਕਿ ਤੁਸੀਂ ਦਵਾਈਆਂ 'ਤੇ ਪੈਸੇ ਲਾਉਣ ਨਾਲੋਂ ਵੀ ਔਰਗੈਨਿਕ ਪ੍ਰੋਡਕਟਾਂ 'ਤੇ ਪੈਸੇ ਲਾਓ ਤਾਂ ਕਿ ਤੰਦਰੁਸਤ ਰਹਿ ਸਕੋ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਾਂ ਲੋਕਾਂ ਨੂੰ ਜਿਹੜੇ ਬਰਗਰ ਵਗੈਰਾ ਖਾਂਦੇ, ਕੁਛ ਵੀ ਖਾਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਕ- ਕਹਿਣਾ ਚਾਹੁੰਦਾ ਵੀ ਭਾਈ ਤੁਸੀਂ ਜਿਹੜਾ ਵੀ ਕੁਛ ਬਣਾਉਣਾ ਘਰੇ ਬਣਾ ਕੇ ਖਾਓ ਤੇ ਜਾਂ ਕਿਸੇ ਭਰੋਸੇਯੋਗ ਬੰਦੇ ਤੋਂ ਲਓ, ਵੀ ਉਸ ਤੋਂ ਬਚੋ।
ਚੀਜ਼ ਨੂੰ ਅਵੋਇਡ ਕਰੋ ਜੀ।
ਮਤਲਬ ਜਿਹੜੇ ਬਰਗਰ ਨੇ ਜਾਂ ਮੈਦੇ ਵਾਲੀਆਂ ਚੀਜ਼ਾਂ ਨੇ, ਇਹਨਾਂ ਤੋਂ ਤਾਂ ਬਚਣਾ ਚਾਹੀਦਾ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਸਤੀਸ਼ ਕੁਮਾਰ ਹੈ ਜੀ।
ਸਤੀਸ਼ ਕੁਮਾਰ ਜੀ, ਕੀ ਕਹਿਣਾ ਚਾਹੋਗੇ ਪਹਿਲ ਮੰਡੀ ਦੇ ਵਿੱਚ ਕੀ ਤੁਹਾਡੀ ਕੀ ਲਾਇਆ ਹੋਇਆ ਜੀ?
ਇਹਦੇ ਸਾਰੇ ਸਾਰੇ ਪ੍ਰੋਡਕਟ ਸਾਰੇ ਆਰਗੈਨਿਕ ਨੇ ਜੀ। ਜਿਹਦੇ ਵਿੱਚ ਅ, ਸਿਰਕਾ ਹੈਗਾ ਜੀ, ਦਾਲਾਂ ਸਾਰੀ ਆਰਗੈਨਿਕ, ਅਚਾਰ ਹੈ ਜੀ, ਆਹ ਸਰੋਂ ਤੇਲ ਹੈ ਜੀ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਸ਼ਹਿਰ 'ਚ?
ਬਹੁਤ ਵਧੀਆ ਰਿਸਪੌਂਸ ਮਿਲਦਾ ਜੀ, ਬਹੁਤ ਹੀ ਵਧੀਆ।
ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਹੈ ਜੀ ਅ, ਵੀ ਸਾਰੇ ਹੀ ਆਰਗੈਨਿਕ ਯੂਜ਼ ਕਰਨ, ਚਾਹੇ ਜਵਾਨ ਹੈ ਚਾਹੇ ਬਜ਼ੁਰਗ ਹੈ।